ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਲੋਕਾਂ ਦੀ ਅੱਖਾਂ ਇਸ ਵਕਤ ਜਲੰਧਰ ਸੀਟ ਤੇ ਬਣੀਆਂ ਹੋਈਆਂ ਨੇ ਕਿ ਇਸ ਸੀਟ ਨੂੰ ਲੈ ਕੇ ਨਤੀਜੇ ਕਿਸ ਤਰੀਕੇ ਦੇ ਰਹਿਣਗੇ, ਪਰ ਹਰ ਇੱਕ ਪਾਰਟੀ ਜਿਹੜੀ ਹੈ ਪੂਰਾ ਜ਼ੋਰ ਲਗਾ ਰਹੀ ਹੈ। ਸਾਡੇ ਨਾਲ ਮੈਡਮ ਰਾਜਵਿੰਦਰ ਜੀ ਮੌਜੂਦ ਨੇ। ਮੈਡਮ, ਜਲੰਧਰ ਵੇਖ ਰਹੇ ਹੋ, ਇੱਧਰ ਇਸੇ ਇਲਾਕੇ ਦੇ ਰਹਿਣ ਵਾਲੇ ਵੀ ਹੋ, ਨੇੜੇ ਤੇੜੇ ਸਾਰਾ ਏਰੀਆ ਵੇਖ ਰਹੇ ਹੋ, ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ?
ਜਲੰਧਰ ਦੀ ਰਹਿਣ ਵਾਲੀ ਹਾਂ ਮੈਂ, ਤੇ ਜਿਹੜਾ ਮਾਹੌਲ ਆ ਹਲਕਾ ਵੈਸਟ ਦਾ, ਉਹ ਬਹੁਤ ਵਧੀਆ ਆ, ਕਿਉਂਕਿ ਹਲਕਾ ਵੈਸਟ ਦੇ ਲੋਕ ਜਿਹੜੇ ਬਹੁਤ ਸਮਝਦਾਰ ਤੇ ਸੂਝਵਾਨ ਨੇ। ਉਹਨਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਅਸੀਂ ਇੱਥੋਂ MLA ਵੀ ਆਪਣਾ ਬਣਾ ਕੇ ਭੇਜੀਏ ਤਾਂ ਜੋ ਜਲੰਧਰ ਵੈਸਟ ਦਾ ਜਿਹੜਾ ਆ ਉਹ ਵਿਕਾਸ ਵਧੀਆ ਹੋ ਸਕੇ। ਸਾਡੇ ਜਿਹੜੇ ਕੈਂਡੀਡੇਟ ਮਹਿੰਦਰ ਭਗਤ ਜੀ ਆ, ਉਹ ਵਿਧਾਨ ਸਭਾ ਦੇ ਵਿੱਚ ਜਾ ਕੇ ਵੈਸਟ ਦੇ ਮੁੱਦੇ ਜਿਹੜੇ ਆ ਉਹ ਉੱਥੇ ਵਿਧਾਨ ਸਭਾ ਦੇ ਵਿੱਚ ਰੱਖਣ, ਤਾਂ ਜੋ ਵੈਸਟ ਦਾ ਜਿਹੜਾ ਵਿਕਾਸ ਕਰਨ ਲਈ ਜਿਹੜੇ ਕਾਰਜ ਹੈਗੇ ਆ, ਉਹ ਉਹਨਾਂ ਨੂੰ ਪਤਾ ਕਿ ਇਹ ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਆ। ਇਸ ਲਈ ਕੋਈ ਉਹਨੇ ਬਹੁਤ ਅੱਛਾ ਮਾਹੌਲ ਆ। ਆਮ ਆਦਮੀ ਪਾਰਟੀ ਜਿਹੜੀ ਆ ਇਹ ਸੀਟ ਜਿੱਤ ਕੇ ਮਹਿੰਦਰ ਭਗਤ ਜੀ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਗੇ ਲੋਕ ਵੈਸਟ ਦੇ।
ਲੱਗਦਾ ਪਿਛਲੀ ਵਾਰ ਵਾਲਾ ਮਾਹੌਲ ਬਣ ਜਾਊਗਾ?
ਨਹੀਂ, ਬਣਿਆ ਪਿਆ ਮਾਹੌਲ, ਬਣ ਜਾਊ ਨਹੀਂ, ਬਣਿਆ ਪਿਆ ਮਾਹੌਲ, ਕਿਉਂਕਿ ਲੋਕਾਂ ਦੇ ਵਿੱਚ ਜਾਈਦਾ, ਜਦੋਂ ਲੋਕਾਂ 'ਚ ਵਿਚਰੀਦਾ, ਇੱਕ ਲੋਕਾਂ ਨੂੰ ਇੰਨੀ ਆਸ ਆ ਇੱਕ ਆਮ ਆਦਮੀ ਪਾਰਟੀ ਤੋਂ। ਲੋਕਾਂ ਨੂੰ ਪਤਾ ਕਿ ਜੇ ਇੱਥੇ ਸੁਧਾਰ ਹੋ ਸਕਦਾ ਪੰਜਾਬ ਦਾ ਤੇ ਉਹ ਆਮ ਆਦਮੀ ਪਾਰਟੀ ਕਰ ਸਕਦੀ ਆ। ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ 2 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਇੰਨੇ ਪੰਜਾਬ ਦੇ ਕੰਮ ਕਰ ਦਿੱਤੇ, ਲੋਕਾਂ ਨੂੰ ਪਤਾ ਕਿ ਇੱਕ ਆਮ ਆਦਮੀ ਪਾਰਟੀ ਆ ਜਿਹੜੀ ਉਹ ਆਮ ਲੋਕਾਂ ਦੀ ਜਿਹੜੀ ਸਰਕਾਰ ਆ। ਇਹ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਣੀ ਆ, ਲੋਕਾਂ ਨੂੰ ਇਦਾਂ ਲੱਗਦਾ, ਕਦੀ ਦੇਖਿਆ ਸੀ ਤੁਸੀਂ ਕਿ ਇੱਕ ਮੁੱਖ ਮੰਤਰੀ ਇਦਾਂ ਮਿਲੇ ਆਮ ਲੋਕਾਂ ਨੂੰ? ਆ ਹੁਣ ਵੀ ਤੁਸੀਂ ਦੇਖੋ ਜਾ ਕੇ, ਜਿੱਥੇ ਉਹਨਾਂ ਨੇ ਕੋਠੀ ਲਈ ਆ, ਆਮ ਲੋਕ ਮਿਲ ਰਹੇ ਨੇ, ਮੁੱਖ ਮੰਤਰੀ ਸਾਹਿਬ ਆਮ ਲੋਕਾਂ ਦੇ ਵਿੱਚ ਬੈਠੇ ਨੇ, ਕਦੀ ਅੱਜ ਤੱਕ ਨਹੀਂ ਹੋਇਆ। ਤੇ ਲੋਕਾਂ ਨੂੰ ਜਿਹੜਾ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਨਾਲ ਬਹੁਤ ਪਿਆਰ ਆ, ਦਿਲੋਂ ਪਿਆਰ ਕਰਦੇ ਲੋਕ ਉਹਨਾਂ ਨੂੰ। ਇਸ ਲਈ ਜਿਹੜੀ ਜਲੰਧਰ ਵੈਸਟ ਦੀ ਸੀਟ ਆ, ਉਹ ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ।
ਅੱਛਾ, ਸੁਸ਼ੀਲ ਕੁਮਾਰ ਰਿੰਕੂ ਜਿਹੜੇ ਨੇ, ਉਹਨਾਂ ਉਹ ਜਦੋਂ ਤੁਸੀਂ ਜਿਤਾਇਆ, ਬੜਾ ਜ਼ੋਰ ਲਾਇਆ ਸੀ ਵੀ ਕੈਂਪੇਨ ਵੇਖੀ ਉਹ ਵਾਲੀ, ਜਦੋਂ ਅਸਤੀਫਾ ਦਿੱਤਾ, ਛੱਡ ਗਏ ਉਹ, ਮਨ ਉਦਾਸ ਹੋਇਆ ਉਦੋਂ?
ਦੇਖੋ, ਮਨ ਤਾਂ ਉਦਾਸ ਹੁੰਦਾ ਹੀ ਆ ਜਦੋਂ ਤੁਸੀਂ ਇੱਕ ਬੰਦੇ ਲਈ ਇੰਨੀ ਮਿਹਨਤ ਕੀਤੀ ਹੁੰਦੀ ਆ, ਇੱਕ ਇੱਕ ਵਲੰਟੀਅਰ ਨੇ, CM ਸਾਹਿਬ ਤੋਂ ਲੈ ਕੇ ਇੱਕ ਇੱਕ ਵਲੰਟੀਅਰ, ਅਹੁਦੇਦਾਰ, ਜਿੰਨੇ ਸਾਡੇ MLA ਸਾਹਿਬਾਨ, ਸਾਰਿਆਂ ਨੇ ਮਿਹਨਤ ਕੀਤੀ ਉਹਨਾਂ ਲਈ ਤੇ ਉਹਨਾਂ ਨੂੰ MP ਬਣਾ ਕੇ ਆਪਾਂ ਲੋਕ ਸਭਾ ਦੇ ਵਿੱਚ ਭੇਜਿਆ। ਤਾਂ ਤੁਸੀਂ ਇਹ ਦੇਖੋ, ਉਹਨਾਂ ਨੇ ਪਤਾ ਨਹੀਂ ਕੀ ਸੋਚਿਆ। ਚਲੋ ਮੈਂ ਕਿਸੇ ਨੂੰ ਕਿਉਂ ਕਹਿਣਾ, ਸਾਡਾ ਤਾਂ ਆਪਣਾ ਕੰਮ ਆ, ਅਸੀਂ ਆਪਣੇ ਕੰਮ ਦੀ ਸ਼ਲਾਘਾ ਕਰ ਸਕਦੇ ਹਾਂ, ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਦੀ ਸ਼ਲਾਘਾ ਕਰ ਸਕਦੇ ਹਾਂ ਜਿਨ੍ਹਾਂ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸਹੁੰ ਖਾਧੀ। ਤੇ ਦੇਖੋ ਤੁਸੀਂ ਹੁਣ ਦੁਬਾਰਾ ਨਹੀਂ ਬਣ ਗਏ, ਫਿਰ ਦੁਬਾਰਾ ਚੱਲ ਜਾਂਦੇ, ਫਿਰ ਬਣ ਕੇ MP ਬਣ ਕੇ ਦੁਬਾਰਾ। ਤੇ ਉਹ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਹੀ ਬਣੇ MP, ਤੇ ਹੁਣ ਤੁਸੀਂ ਦੇਖ ਲਓ, ਹੁਣ ਅੱਗੇ ਉਹਨਾਂ ਨੂੰ ਪਤਾ ਹੋਣਾ ਕਿ ਬਣਾਂਗੇ ਕਿ ਨਹੀਂ।
ਅੱਛਾ, ਇਸ ਇਲਾਕੇ 'ਚ ਸਭ ਤੋਂ ਵੱਡਾ ਮੁੱਦਾ ਕਿਹੜਾ ਸਮਝਿਆ ਜਿਹੜਾ ਕਿ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਾ ਹੈ ਜੇਕਰ ਭਗਤ ਜੀ ਬਣ ਜਾਂਦੇ ਨੇ?
ਦੇਖੋ, ਜਿਹੜੇ ਜਲੰਧਰ ਵੈਸਟ ਦੇ ਮੈਨੂੰ ਲੱਗਦਾ ਕੰਮ ਹੋ ਨਹੀਂ ਪਾਏ। ਜਲੰਧਰ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਸ਼ੀਤਲ ਅੰਗੁਰਾਲ ਨੂੰ ਮੌਕਾ ਦਿੱਤਾ, ਪਰ ਪਤਾ ਨਹੀਂ ਕਿਉਂ ਸਮਝ ਨਹੀਂ ਲੱਗੀ ਕਿ ਉਹਨਾਂ ਨੇ ਕੰਮ ਕਿਉਂ ਨਹੀਂ ਕਰਵਾਏ ਵੈਸਟ ਦੇ।
ਜੇ ਹਲਕਾ ਕੈਂਟ ਆ ਮੇਰੇ, ਮੈਂ ਹਲਕਾ ਕੈਂਟ ਇੰਚਾਰਜ ਆ, ਕੈਂਟ ਦੇ ਕੰਮ ਹੋ ਰਹੇ ਆ, ਸੈਂਟਰਲ 'ਚ ਹੋ ਰਹੇ ਆ, ਨਾਰਥ 'ਚ ਹੋ ਰਹੇ ਆ, ਫਿਰ ਵੈਸਟ ਦੇ ਕੰਮ ਪਤਾ ਨਹੀਂ ਕਿਉਂ ਨਹੀਂ ਕਰਵਾਏ ਨੇ 2 ਸਾਲ ਦੇ ਵਿੱਚ। ਤੇ ਲੋਕਾਂ ਨੇ ਜਿਹੜੇ ਵੀ ਕੰਮ ਆ ਲੋਕਾਂ ਦੇ, ਛੋਟੇ ਛੋਟੇ ਕੰਮ ਆ ਲੋਕਾਂ ਦੇ, ਕੋਈ ਬਹੁਤ ਵੱਡੇ ਕੰਮ ਨਹੀਂ ਹੈਗੇ। ਲੋਕਾਂ ਨੂੰ ਜਿਹੜੀ ਉਮੀਦ ਆ ਉਹ ਆਮ ਆਦਮੀ ਪਾਰਟੀ ਤੋਂ ਆ। ਇਸ ਲਈ ਅਸੀਂ ਜਿਹੜੇ ਕੰਮ ਆ ਲੋਕਾਂ ਦੇ, ਸੀਵਰੇਜ ਦੇ, ਪਾਣੀ ਦੇ, ਹੋਰ ਵੀ ਜਿੰਨੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਜਾਂ ਜਿਹੜੇ ਵੀ ਕੰਮ ਹੈਗੇ ਆ, ਉਹ ਮਹਿੰਦਰ ਭਗਤ ਜੀ ਨੂੰ ਜਦੋਂ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜਣਾ ਤਾਂ ਉਹਨਾਂ ਨੇ ਸੀਐਮ ਸਾਹਿਬ ਕੱਲ੍ਹ ਵੀ ਸਪੀਚ 'ਚ ਕਹਿ ਰਹੇ ਸੀਗੇ ਕਿ ਇਹਨਾਂ ਦਾ ਕੰਮ ਆ ਮੈਨੂੰ ਐਪਲੀਕੇਸ਼ਨ ਦੇਣਾ ਤੇ ਸਾਈਨ ਕਰਨਾ ਮੇਰਾ ਕੰਮ ਆ, ਤੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਆਪ ਹੀ ਸਾਰੇ ਜਿਹੜੇ ਕੰਮ ਆ ਵੈਸਟ ਦੇ ਕਰਵਾ ਦੇਣੇ ਆ। ਇਸ ਲਈ ਵੈਸਟ ਦੀ ਜਿਹੜੇ ਲੋਕ ਨੇ ਉਹਨਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ। ਨਹੀਂ ਤਾਂ ਕਦੀ ਹੋਇਆ ਸੀਗਾ 2 ਸਾਲ ਦੇ ਵਿੱਚ 45,000 ਨੌਕਰੀਆਂ ਦੇ ਦੇਣੀਆਂ ਬੱਚਿਆਂ ਨੂੰ? ਕਦੀ ਪਹਿਲੀ ਵਾਰ ਹੋਇਆ ਇਹ? ਇਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕੀਤਾ, ਕਿਉਂਕਿ ਇੱਕ ਇਮਾਨਦਾਰ ਸਰਕਾਰ ਆ, ਇਮਾਨਦਾਰ ਮੁੱਖ ਮੰਤਰੀ ਆ। ਇਸ ਕਰਕੇ ਡਿਸੀਜਨ ਮੇਕਰ ਮੁੱਖ ਮੰਤਰੀ ਆ ਕਿ ਜਿਹੜਾ ਡਿਸੀਜਨ ਲੈ ਲੈਣਾ, ਜਿਹੜਾ ਪਬਲਿਕ ਦੇ ਵਿੱਚ ਜਾ ਕੇ, ਲੋਕਾਂ ਦੇ ਵਿੱਚ ਜਾ ਕੇ, ਨਹੀਂ ਤਾਂ ਇਹ ਤਾਂ ਕਦੀ ਆਪਣੇ ਮਹਿਲਾਂ ਚੋਂ ਨਹੀਂ ਨਿਕਲੇ ਸੀਗੇ। ਤੇ ਸਾਡੇ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦਾ ਪਿਆਰ ਜਿਹੜਾ ਉਹਨਾਂ ਨੂੰ ਮਿਲ ਰਿਹਾ, ਇਸ ਲਈ ਲੋਕ ਵੈਸਟ ਦੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਵੋਟ ਦੇ ਰਹੇ ਆ ਤੇ ਅਸੀਂ ਇਹ ਸੀਟ ਜਿੱਤਾਂਗੇ।
ਅੱਛਾ, ਇਸ ਇਲਾਕੇ ਦੇ ਲੋਕ ਜਿਹੜੇ ਨੇ ਤੁਹਾਨੂੰ ਦੇਖ ਰਹੇ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂ ਵੋਟ ਕੀਤੀ ਜਾਵੇ ਆਮ ਆਦਮੀ ਪਾਰਟੀ ਨੂੰ?
ਦੇਖੋ, ਮੈਂ ਵੈਸਟ ਹਲਕੇ ਦਾ ਸਾਰੇ ਜਿੰਨੇ ਵੀ ਵੋਟਰ ਨੇ, ਮੈਂ ਉਹਨਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਵਧੀਆ ਕੰਮ ਕਰ ਰਹੀ ਆ ਤਾਂ ਤੁਹਾਡੇ ਵਿਧਾਇਕ ਜਿਹੜੇ ਤੁਸੀਂ ਬਣਾ ਕੇ ਭੇਜੂਗੇ ਉਹ ਵੀ ਵਧੀਆ ਕੰਮ ਕਰਨਗੇ। ਇਸ ਲਈ ਕਿਤੇ ਜਿਹੜਾ ਤੁਸੀਂ ਪਹਿਲਾਂ ਗਲਤੀ ਕੀਤੀ ਆ ਲੋਕ ਸਭਾ ਦੇ ਵਿੱਚ, ਉਹ ਗਲਤੀ ਨਾ ਕਰ ਲਿਓ। ਤੁਸੀਂ ਕੋਈ ਕਾਂਗਰਸ ਨੂੰ ਵੋਟ ਦਓਗੇ ਤੇ ਤੁਸੀਂ ਇੱਕ ਦੇਖੋ ਕਿ ਕਾਂਗਰਸ ਦੀ ਸਰਕਾਰ ਨਹੀਂ, ਸਰਕਾਰ ਤੇ ਆਮ ਆਦਮੀ ਪਾਰਟੀ ਦੀ ਆ ਨਾ, ਕੰਮ ਤੇ ਆਮ ਆਦਮੀ ਪਾਰਟੀ ਦਾ ਵਿਧਾਇਕ ਹੀ ਕਰਾਏਗਾ। ਇਸ ਲਈ ਅਪੀਲ ਕਰਦੀ ਹਾਂ ਮੈਂ ਵੈਸਟ ਦੇ ਲੋਕਾਂ ਨੂੰ ਕਿ ਤੁਸੀਂ ਆਪਣੇ ਵੈਸਟ ਨੂੰ ਸੁਧਾਰਨ ਲਈ ਇੱਕ ਵਾਰ ਭਗਤ ਜੀ ਨੂੰ ਮੌਕਾ ਦਿਓ ਤੇ ਤੁਸੀਂ ਦੇਖੋ ਫਿਰ ਵੈਸਟ ਦੇ ਜਿਹੜੇ ਕੰਮ ਆ ਰਹਿੰਦੇ ਉਹ ਕਿੱਦਾਂ ਹੁੰਦੇ। ਮੈਂ ਅਪੀਲ ਕਰਦੀ ਹਾਂ ਕਿ ਤੁਸੀਂ 10 ਤਰੀਕ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਮਹਿੰਦਰ ਭਗਤ ਜੀ ਨੂੰ ਵਿਧਾਨ ਸਭਾ ਦੇ ਵਿੱਚ ਭੇਜੋ ਤੇ ਆਪਾਂ ਜਿਹੜੇ ਜਲੰਧਰ ਵੈਸਟ ਦੇ ਆ ਜਿਹੜੇ ਕੰਮ ਆ ਉਹ ਕਰਵਾ ਸਕੀਏ।
Thank you very much. ਤਾਂ ਮੈਡਮ ਰਾਜਵਿੰਦਰ ਜੀ ਸਾਡੇ ਨਾਲ ਮੌਜੂਦ ਸੀਗੇ, ਵਿਧਾਇਕ ਨੇ, ਕੈਂਟ ਏਰੀਆ ਦੇਖਦੇ ਨੇ ਜਿਹੜਾ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਇਸ ਏਰੀਏ ਦੀ ਤਾਂ ਐਸੇ ਕਾਫੀ ਸਮੱਸਿਆ ਜਿਹੜੀਆਂ ਲੋਕਾਂ ਦੀਆਂ ਨੇ, ਜਿਨ੍ਹਾਂ ਨੂੰ ਕਿ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ ਜੇਕਰ ਮੋਹਿੰਦਰ ਭਗਤ ਜਿਹੜੇ ਨੇ ਉਹ ਜਿੱਤ ਕੇ ਇੱਥੋਂ ਵਿਧਾਇਕ ਬਣਦੇ ਨੇ। ਫਿਲਹਾਲ ਵੇਖਦੇ ਹਾਂ ਅਗਲੀ ਤਸਵੀਰ ਕਿਸ ਤਰੀਕੇ ਦੀ ਰਹਿਣ ਵਾਲੀ ਹੈ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।